ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ PanjAab Talk ਨਿਊਜ਼ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਚੀਮੂ ਹਜ਼ਾਰੇਵਾਲਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਜਲਾਲਾਬਾਦ ਦੇ ਨਜ਼ਦੀਕ ਪੈਂਦਾ ਪਿੰਡ ਸਬਾਈਕੇ ਦੀਆਂ।
ਜਿੱਥੇ ਫਾਜ਼ਿਲਕਾ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀ ਨੂੰ ਖੇਤਾਂ ਵਿੱਚੋਂ ਦਬੋਚਿਆ। ਦੱਸ ਦੇਈਏ ਕਿ ਅੱਜ ਸਵੇਰ ਜਲਾਲਾਬਾਦ ਦਾ ਪਿੰਡ ਟਿਵਾਣਾ ਕਲਾਂ ਤੋਂ ਨੌਜਵਾਨ ਆਕਾਸ਼ਦੀਪ ਸਿੰਘ ਬੌਬੀ, ਜਿਸ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਸੀ ਅਤੇ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਦੋਸ਼ੀਆਂ ਦੇ ਨਾਮ ਜ਼ਾਹਿਰ ਕੀਤੇ ਸੀ। ਡੀਐਸਪੀ ਜਲਾਲਾਬਾਦ ਅਤੇ ਮਾਣਯੋਗ ਐਸਐਸਪੀ ਫਾਜ਼ਿਲਕਾ ਨੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਫਾਜ਼ਿਲਕਾ ਨੇ ਘਟਨਾਕ੍ਰਮ ਦੀ ਸਾਰੀ ਜਾਣਕਾਰੀ ਕੀਤੀ ਸਾਂਝੀ।
ਸਰ, ਇੱਕ ਮਾਮਲਾ ਟਿਵਾਣੇ ਦਾ ਆਇਆ ਸੀ ਵੀ ਇੱਕ ਓਵਰਡੋਜ਼ ਨਾਲ ਜਿਹੜੇ ਚਿੱਟੇ ਦੀ ਨਾਲ ਇੱਕ ਮੁੰਡੇ ਦੀ ਡੈਥ ਹੋ ਗਈ।
ਅੱਜ ਸਾਨੂੰ ਸਵੇਰੇ ਕਰੀਬ 9:30, 10 ਵਜੇ ਜਿਹੜਾ ਇੱਕ ਇਨਫੋਰਮੇਸ਼ਨ ਆਈ ਕਿ ਟਿਵਾਣਾ ਵਿੱਚ ਇੱਕ ਆਕਾਸ਼ਦੀਪ ਨਾਂ ਦਾ ਲੜਕਾ, ਜਿਹੜਾ 25 ਕੁ ਸਾਲ ਉਮਰ ਹੈ, ਉਹਦੀ ਡਰੱਗ ਓਵਰਡੋਜ਼ ਨਾਲ ਜਿਹੜੀ ਡੈਥ ਹੋ ਗਈ ਆ। ਸੋ ਸਾਡੀ ਇਮੀਡੀਏਟਲੀ ਉੱਥੇ ਪਾਰਟੀ, ਡੀਐਸਪੀ ਸਾਹਿਬ ਪਹੁੰਚੇ, ਇਹਨਾਂ ਨੇ ਜਾ ਕੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ। ਜਦੋਂ ਉੱਥੇ ਪੇਰੈਂਟਸ ਤੋਂ ਪਤਾ ਕੀਤਾ, ਸੱਜੇ ਖੱਬੇ ਪਤਾ ਕੀਤਾ ਤੇ ਇਹ ਪਤਾ ਲੱਗਾ ਕਿ ਜਿਹੜਾ ਇਹਨੂੰ ਜਿਹੜਾ ਡਰੱਗ ਦੇਣ ਵਾਲਾ ਜਿਹੜਾ ਉਹ ਜਰਨੈਲ ਸਿੰਘ, ਨਾਲ ਇਹਦੇ ਤਿੰਨ ਜਿਹੜੇ ਵਿਅਕਤੀ ਅਕਿਊਜ਼ਡ ਹੋਰ ਨੇ। ਅਸੀਂ ਤਿੰਨਾਂ ਤੇ ਹੀ ਜਿਹੜਾ FIR lodge ਕੀਤੀ, FIR lodge ਕੇ ਤਫਤੀਸ਼ ਸ਼ੁਰੂ ਕੀਤੀ ਤੇ ਇਹਨਾਂ ਨੂੰ ਅਸੀਂ ਇਹਨਾਂ ਦੇ ਘਰਾਂ ਤੇ ਵਗੈਰਾ ਰੇਡ ਕੀਤੀ, ਸਾਨੂੰ ਇਹ ਜਰਨੈਲ ਸਿੰਘ ਜਿਹੜਾ ਇਹ ਸਾਨੂੰ ਮਿਲ ਗਿਆ। ਜਰਨੈਲ ਸਿੰਘ ਨੂੰ ਅੱਗੇ ਜਦੋਂ ਅਸੀਂ ਮੁਕੱਦਮੇ 'ਚ ਪੁੱਛਗਿੱਛ ਕਰਨ ਕੀਤੀ ਤੇ ਇਹਨਾਂ ਜਿਹੜੇ ਦੂਸਰੇ ਸਾਥੀਆਂ ਦਾ ਵੀ ਨਾਂ ਲਿਆ ਕਿ ਸਬਾਜਕੇ ਵਾਲੀ ਸਾਈਡ ਤੇ ਕਿਤੇ ਲੋਕੇਸ਼ਨ ਦੱਸੀ। ਉੱਥੇ ਡੀਐਸਪੀ ਸਾਹਿਬ ਅਲੋਂਗ ਵਿਦ ਪੁਲਿਸ ਪਾਰਟੀ ਜਿਹੜੇ ਜਾ ਰਹੇ ਸੀ, ਜਦੋਂ ਸਬਾਜਕੇ ਦੇ ਨਹਿਰ ਕ੍ਰਾਸ ਕੀਤੀ, ਉੱਥੇ ਸਾਹਮਣੇ ਸਾਈਡ ਤੋਂ ਰੋਡ ਨਾਰੋ ਸੀਗਾ, ਗੱਡੀ ਆਈ, ਗੱਡੀ ਸਟਾਪ ਕੀਤੀ ਆਪਣੀ। ਇਹ ਜਿਹੜਾ ਗੱਡੀ ਦੀ ਬਾਰੀ ਚੋਂ ਖੁੱਲ੍ਹ ਕੇ ਭੱਜਣ ਲੱਗਾ ਸੀਗਾ। ਖੇਤਾਂ ਵਾਲੀ ਸਾਈਡ ਨੂੰ ਝੋਨਾ ਵਗੈਰਾ ਲੱਗਾ ਸੀਗਾ। ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਰੁਕਿਆ ਨਹੀਂ। ਫਿਰ ਸਾਡੇ ਇੱਕ ਮੁਲਾਜ਼ਮ ਨੇ ਜਿਹੜਾ ਉਹਦੇ ਕੋਲ ਇਹਨੂੰ ਇਹ ਏਅਰ ਦੇ ਵਿੱਚ ਜਿਹੜਾ ਇੱਕ ਫਾਇਰ ਕੀਤਾ, ਉਹ ਫਿਰ ਨਹੀਂ ਰੁਕਿਆ। ਫਿਰ ਇਹਦੇ ਲੈਗ ਸ਼ਾਟ ਕੀਤਾ, ਲੈਗ ਸ਼ਾਟ ਨਾਲ ਫਿਰ ਇਹ ਡਿੱਗ ਗਿਆ ਤੇ ਜਿਹੜਾ ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਦੁਬਾਰਾ ਜਿਹੜਾ ਫਿਰ ਇਹਨੂੰ ਗ੍ਰਿਫਤਾਰ ਕੀਤਾ। ਸੋ ਇਹ ਜਿਹੜਾ ਜਰਨੈਲ ਸਿੰਘ, ਇਹਦੇ ਖਿਲਾਫ ਕਰੀਬ ਚਾਰ ਮੁਕੱਦਮੇ ਦਰਜ ਹੈ। ਪਹਿਲਾਂ ਇੱਕ NDPS act ਦਾ, ਉਹਦੇ ਬਾਅਦ ਫਿਰ ਇੱਕ ਹੋਰ NDPS act ਦਾ, ਉਹਦੇ ਵਿੱਚ ਇਹਨ ਮੁਲਾਜ਼ਮਾਂ ਨਾਲ ਵੀ ਰੈਜ਼ਿਸਟੈਂਸ ਕੀਤੀ, ਉਹਨਾਂ ਦਾ ਵੀ ਇਹਨ ਆਪਣੀ ਡਿਊਟੀ 'ਚ ਵਿਘਨ ਪਾਇਆ ਸੀ, ਉਹ ਵੀ ਸੈਕਸ਼ਨ ਐਡ ਨੇ। ਇਸ ਤੋਂ ਬਾਅਦ ਇੱਕ ਅੱਜ ਜਿਹੜਾ ਇਹਦਾ 304 ਦਾ ਮੁਕੱਦਮਾ ਜਿਹੜਾ ਅਸੀਂ ਜਿਹੜਾ ਇਹਦੇ ਤੇ ਦਰਜ ਹੋਇਆ। ਇਸ ਤੋਂ ਇਲਾਵਾ ਜਿਹੜਾ ਅਸੀਂ 100 ਜਿਹੜਾ ਹੁਣ ਜਿਹੜਾ ਇਹ ਜਿਹੜਾ ਭੱਜਣ ਲੱਗਾ ਸੀ, ਇਹਦੇ ਵਿੱਚ ਅਸੀਂ 262 BNS ਦਾ ਜਿਹੜਾ FIR lodge ਕੀਤੀ ਜੀ। ਸੋ ਇਹ ਕ੍ਰਿਮੀਨਲ ਬੰਦਾ, ਇਹਦੇ ਚਾਰ ਜਿਹੜੇ ਮੁਕੱਦਮੇ ਜਿਹੜੇ ਇੱਥੇ ਦਰਜ ਨੇ।
ਸਰ, ਜੇ ਆਪਾਂ ਗੱਲ ਕਰੀਏ ਇਸ ਉਕਤ ਵਿਅਕਤੀ ਤੇ, ਕਿ ਇਹ ਪਹਿਲਾਂ ਸਜ਼ਾ ਨਹੀਂ ਭੋਗ ਚੁੱਕਿਆ, ਜੇਲ੍ਹ ਦੇ ਵਿੱਚ ਇਹਨੂੰ ਭੇਜਿਆ ਨਹੀਂ ਗਿਆ?
ਵੇਖੋ, ਸਾਰਾ ਪਰਚੇ ਦਰਜ ਹੈ, ਸਾਰਾ ਜੇਲ੍ਹ ਚੋਂ ਫਿਰ ਬੇਲ ਆਊਟ ਹੋ ਕੇ ਆ ਜਾਂਦੇ ਆ, ਲੇਕਿਨ ਕੰਮ ਇਹ ਜਿਹੜਾ ਇਹ ਕਰਦਾ ਸੀਗਾ, ਲੁਕ ਛਿਪ ਕੇ ਕਰਦਾ ਸੀਗਾ।
ਪਰ ਸਾਡਾ ਹੁਣ ਇਹੀ ਹੈ ਵੀ ਹੁਣ ਸਾਡਾ ਇਹਨਾਂ ਦੇ ਪਿੱਛੇ ਹੀ ਅਸੀਂ, ਮਤਲਬ ਵੀ ਇਹਨਾਂ ਦੇ ਬਿਲਕੁਲ ਇਹਨਾਂ ਨੂੰ ਆਪਾਂ ਸਪੇਅਰ ਨਹੀਂ ਕਰਾਂਗੇ। ਜਿਹੜਾ ਵੀ ਡਰੱਗ ਵੇਚਦਾ ਜਾਂ ਜਿਹੜਾ ਕੋਈ ਵੀ ਬੰਦਾ ਇਹਨਾਂ ਨੂੰ ਫਾਈਨਾਂਸ ਕਰਦਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਪਿੰਡ ਦੇ ਵਿੱਚ ਡੀਆਈਜੀ ਵੀ ਆਏ ਨੇ, ਬੜੇ ਬੜੇ ਵੱਡੇ ਅਫਸਰ ਆਏ ਨੇ ਇੱਥੇ, ਮਤਲਬ ਸਾਡੇ ਡੀਐਸ ਦੇ ਜਲਾਲਾਬਾਦ ਦੇ ਪ੍ਰਸ਼ਾਸਨ, ਇਹ ਵੀ ਸਵੇਰੇ ਸ਼ਾਮ ਉੱਥੇ ਗੇੜਾ ਹੈ। ਫਿਰ ਇਹ ਜਦੋਂ ਫੜ ਕੇ ਪਰਚਾ ਦਿੰਦੇ ਨੇ, ਫਿਰ ਆ ਕੇ ਉਸੇ ਧੰਦੇ ਤੇ ਸ਼ੁਰੂ ਹੋ ਜਾਂਦੇ ਨੇ ਜੀ।
ਵੇਖੋ, ਇਹਦੇ ਵਿੱਚ ਕੀ ਹੈ, ਇਹ ਲੋਕ ਜੋ ਬਾਰ-ਬਾਰ ਜੁਰਮ ਦੇ ਕਰਨ ਦੇ ਆਦੀ ਹੈ, ਤਾਂਹੀਓ ਇਹਨਾਂ ਤੇ FIR ਦਰਜ ਹੁੰਦੀਆਂ। ਸੋ ਸਾਡੇ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਉਹ ਸ਼ੁਰੂ ਹੈ, ਨਿਰੰਤਰ ਹੈ, ਚੱਲ ਰਹੀ ਹੈ। ਹੁਣ ਜਿਹੜੀ ਦੂਜਾ ਐਸਪੈਕਟ ਇਹਦਾ ਹੈ ਵੀ ਜਿਹੜੇ ਜਿਹੜੇ ਲੋਕ ਇਹਦਾ ਜਿਹੜਾ ਨਸ਼ਈ ਬਣ ਚੁੱਕੇ ਆ, ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਵਾਸਤੇ ਜਿਹੜਾ ਇਹ ਸਿਚੁਏਸ਼ਨ ਚੋਂ ਜਿਹੜਾ ਨਿਕਲਣਾ ਜਿਹੜਾ ਬਹੁਤ ਔਖਾ ਹੈ। ਉਹਨਾਂ ਲਈ ਅਸੀਂ ਸਾਡਾ ਦੇਖੋ, ਪੰਜਾਬ ਗਵਰਨਮੈਂਟ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਸੀ ਉਹਨਾਂ ਨੇ ਬੜੇ ਵੈਲ ਡਿਫਾਈਨਡ ਜਿਹੜੇ ਓਟਸ ਕਲੀਨਿਕ ਹੈ, ਡੀ ਐਡਿਕਸ਼ਨ ਸੈਂਟਰ ਹੈ, ਜਿਨ੍ਹਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਹੁੰਦਾ ਵਾ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ। ਬੰਦੇ ਜਾਣ, ਉੱਥੇ ਜਾ ਕੇ ਆਪਣੀ ਐਡਮਿਸ਼ਨ ਕਰਾਉਣ, ਜੇ ਉਹ ਚਾਹਵੇ ਤੇ ਉਹ ਡੀ ਐਡਿਕਸ਼ਨ ਸੈਂਟਰ ਦਾਖਲ ਹੋ ਜੇ, ਨਹੀਂ ਤੇ ਓਟ ਸੈਂਟਰ ਚਲ ਜਾਓ, ਫ੍ਰੀ ਮੈਡੀਸਨ ਮਿਲਦੀ ਆ। ਸੋ ਘੱਟੋ ਘੱਟ ਸਾਡੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਵੀ ਜਿਹੜੇ ਬੱਚੇ ਇੱਧਰ ਚੱਲ ਗਏ ਆ, ਜੇ ਉਹ ਨਹੀਂ ਆਖੇ ਲੱਗਦੇ, ਸਾਨੂੰ ਦੱਸ ਦੇਣ, ਅਸੀਂ ਉਹਨਾਂ ਨੂੰ ਵਰਿਆ ਕੇ ਜਾਂ ਆਪਦੇ ਤਰੀਕੇ ਨਾਲ ਜਾ ਕੇ ਦਵਾਈ ਸ਼ੁਰੂ ਕਰਾਈਏ, ਰਾਦਰ ਕਿ ਜਦੋਂ ਉਹਨਾਂ ਦੀ ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ, ਜੀ, ਫਿਰ ਉਹ ਬਲੇਮ ਦੇਣਾ ਸ਼ੁਰੂ ਕਰ ਲੈਂਦੇ ਵੀ ਲਓ ਜੀ, ਇਹ ਨਹੀਂ ਕਰਦੇ ਕੁਛ, ਉਹ ਨਹੀਂ ਕਰਦੇ। ਸੋ ਪੇਰੈਂਟਸ ਦਾ ਵੀ ਫਰਜ਼ ਬਣਦਾ।
ਸਰ, ਕਈ ਅਜਿਹੇ ਮਾਮਲੇ ਆਏ ਨੇ, ਜੇ ਆਪਾਂ ਜਲਾਲਾਬਾਦ ਦੀ ਗੱਲ ਕਰੀਏ ਤਾਂ ਬਾਰਡਰ ਪੱਟੀ ਜੇ ਆਪਾਂ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪਿਛੜਾ ਪਿਆ। ਕਾਫੀ ਲੋਕ ਸੂਝਵਾਨ ਵੀ ਹੋਏ ਨੇ, ਪੜ੍ਹੇ ਲਿਖੇ ਵੀ ਇਸ ਚੀਜ਼ ਨੂੰ ਜਿਹੜੇ ਨਸ਼ੇ ਦੇ ਖਿਲਾਫ ਨੇ, ਪਰ ਜਿਨ੍ਹਾਂ ਨੂੰ ਇਹ ਆਦੀ ਹੋ ਗਿਆ ਨਸ਼ੇ ਦੇ, ਉਹਨਾਂ ਨੂੰ ਸੈਂਟਰ 'ਚ ਭੇਜਿਆ ਜਾਂਦਾ ਹੈ, ਸੈਂਟਰ ਦੇ ਵਿੱਚੋਂ ਆ ਕੇ ਉਹ ਫਿਰ ਇਸੇ ਦਲਦਲ ਦੇ ਵਿੱਚ ਫਸ ਜਾਂਦੇ ਨੇ। ਸਰ, ਇਹਦਾ ਕੀ ਮਤਲਬ ਸਮਝੀਏ?
ਵੇਖੋ, ਇਹਦਾ ਮਤਲਬ ਇਹ ਹੈ ਵੀ ਉਹਨੂੰ ਨਾ, ਜਿਹੜਾ ਬੰਦਾ ਸੈਂਟਰ 'ਚੋਂ 3 ਮਹੀਨੇ ਲਾ ਕੇ ਆ ਜਾਂਦਾ ਨਾ, ਜੀ, ਉਹਨੂੰ ਇੱਕ ਤਾਂ ਦੀ will power ਚਾਹੀਦੀ ਆ, ਜੀ, ਦੂਜਾ ਉਹਨੂੰ ਫੈਮਿਲੀ ਸਪੋਰਟ ਚਾਹੀਦੀ ਆ। ਜੀ। Will power ਤੇ ਫੈਮਿਲੀ ਸਪੋਰਟ ਮਿਲ ਜੇ ਤੇ ਉਹ ਬੰਦਾ ਫਿਰ ਦੁਬਾਰਾ ਨਹੀਂ ਉੱਧਰ ਜਾਂਦਾ। ਸੋ ਇਹ ਤੇ ਬੰਦੇ ਦੀਆਂ ਆਪ ਦੀਆਂ ਵੀ ਥੋੜ੍ਹੀਆਂ ਉਹਨੂੰ ਵੀ ਟਰਾਈ ਕਰਨੀ ਪਊਗੀ ਛੱਡਣ ਲਈ। ਬਾਕੀ ਸਾਡੇ ਵੱਲੋਂ ਵੇਖੋ ਪੂਰਾ ਸਾਥ ਹੈ। ਅਸੀਂ ਹੁਣ ਵੀ ਅਸੀਂ ਰਿਕੁਐਸਟ ਕਰਾਂਗੇ ਪਬਲਿਕ ਨੂੰ ਜੀ ਵੀ ਜਿਹੜੇ ਜਿਹੜੇ ਏਰੀਏ ਵਿੱਚ ਵੀ ਕੋਈ ਬੰਦਾ ਮਿਲਦਾ ਨਾ, ਉਹਨੂੰ ਕੋਈ ਡਰੱਗ ਐਡਿਕਟਸ ਮਿਲਦਾ, ਕੋਈ ਨਸ਼ਾ ਜਿਹੜਾ ਨਹੀਂ ਛੱਡ ਰਿਹਾ, ਕੋਈ ਤੰਗ ਕਰ ਰਿਹਾ ਪੇਰੈਂਟ, ਸਾਨੂੰ ਦੱਸਣ। ਅਸੀਂ ਤੇ ਐਵਰੀਡੇ ਜਾ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ। ਜਿਹੜਾ ਅਸੀਂ ਪ੍ਰੋਜੈਕਟ ਆਸ ਸ਼ੁਰੂ ਕੀਤਾ ਵਾ, ਮੈਂ ਤੇ ਡੀਸੀ ਮੈਡਮ ਨੇ, ਜਿਹੜਾ ਆਪਾਂ ਪੰਜਾਬ ਦੇ ਵਿੱਚ ਫਸਟ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਆਸ।
ਜੀ ਜੀ।
ਇਹਦੇ ਸਬੰਧ ਤੇ ਅਸੀਂ ਕਰੀਬ ਚਾਰ ਜਿਹੜੇ, ਤਿੰਨ ਜਿਹੜੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਜਿਹੜੇ ਲਾ ਚੁੱਕੇ ਹਾਂ। ਜੀ। ਉਹਦੇ ਵਿੱਚ ਸਾਡਾ ਇਹੀ ਮਕਸਦ ਹੈ ਵੀ ਅਸੀਂ ਜਿਹੜੇ ਆਊਟਰੀਚ ਸੈਂਟਰਾਂ ਦੇ ਲਾਗੇ ਲਾਗੇ ਆਲੇ ਦੁਆਲੇ ਦੇ ਪਿੰਡ ਹੈ, ਜਿੱਥੇ ਕਿ ਉਹਨਾਂ ਦੀ 10 ਕਿਲੋਮੀਟਰ, 12 ਕਿਲੋਮੀਟਰ ਹੈ। ਜੀ। ਉੱਥੋਂ ਇਹ ਹਿਚਕਚਾਉਂਦੇ ਆ ਜਾਂ ਇਹ ਹੈਜ਼ੀਟੈਂਟ ਬਣ ਜਾਂਦੇ ਆ ਨਸ਼ਾ ਉਹ ਛੱਡਣਾ ਨਹੀਂ ਚਾਹੁੰਦੇ ਜਾਂ ਛੱਡਣਾ ਚਾਹੁੰਦੇ, ਦਵਾਈ ਨਹੀਂ ਲੈਂਦੇ, ਉਹਨਾਂ ਨੂੰ ਅਸੀਂ ਜਾ ਕੇ ਆਪਾਂ ਐਡਵਾਈਸ ਕਰਦੇ ਹਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਯਾਰ ਤੁਸੀਂ ਆਓ, ਆਪ ਦਾ ਜਿਹੜਾ ਹੋਰ ਜੋ ਤੁਸੀਂ ਦੂਜੀਆਂ ਚੀਜ਼ਾਂ ਖਾਂਦੇ ਆ, ਤੁਸੀਂ ਉੱਥੋਂ ਆਪਣੀ ਦਵਾਈ ਲਓ, ਦਵਾਈ ਸ਼ੁਰੂ ਕਰਕੇ ਆਪਦਾ ਕਾਰੋਬਾਰ ਕਰੀ ਜਾਓ।
ਜੀ।
ਦਵਾਈ ਕੀ ਹੈ, ਸਵੇਰੇ ਲਿਆਓ, ਸਾਰੀ ਦਿਹਾੜੀ ਭਾਵੇਂ ਤੁਸੀਂ ਕੰਮ ਕਰੋ।
ਸਰ, ਸਾਡੇ ਮਾਧਿਅਮ ਰਾਹੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਅਸੀਂ ਇਹੀ ਸੰਦੇਸ਼ ਦੇਵਾਂਗੇ ਵੀ ਸਾਡਾ ਜਿਹੜਾ ਇਹ ਲੜਾਈ ਹੈ, ਇਹ ਉਹਨਾਂ ਦੇ ਖਿਲਾਫ ਹੈ ਜਿਹੜੇ ਤੇ ਨਸ਼ਾ ਵੇਚਦੇ ਆ।
ਜੀ।
ਸਪਲਾਇਰ ਹੈ ਜਾਂ ਜੋ ਵੀ ਹੈ, ਸਮਗਲਰ, ਉਹਨਾਂ ਦੇ ਖਿਲਾਫ ਤੇ ਅਸੀਂ ਬਿਲਕੁਲ ਕੋਈ ਸਾਡੀ ਢਿੱਲ ਨਹੀਂ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਜੀ, ਜੀ।
ਦੂਜੀ ਸਾਡੀ ਇਹ ਵੀ ਰਿਕੁਐਸਟ ਹੈ ਕਿ ਜਿਹੜੇ ਨਸ਼ਾ ਪੀਂਦੇ ਆ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਪਓ, ਤੁਸੀਂ ਆ ਕੇ ਸਾਨੂੰ ਮਿਲੋ, ਸਾਨੂੰ ਦੱਸੋ।
ਜੀ।
ਨਹੀਂ ਤੁਸੀਂ ਨਹੀਂ ਦੱਸਣਾ ਤੇ ਕੋਈ ਨਾ ਕੋਈ ਪਿੰਡ ਦਾ ਬੰਦਾ ਲੈ ਜਾਓ, ਆਪ ਚੱਲ ਜਾਓ ਸਿੱਧੇ। ਸਾਡੇ ਓਟਸ ਕਲੀਨਿਕ ਬਣੇ ਆ ਉੱਥੇ, ਡੀ ਐਡਿਕਸ਼ਨ ਸੈਂਟਰ ਬਣੇ, ਉੱਥੇ ਜਾ ਕੇ ਮੈਡੀਸਨ ਸ਼ੁਰੂ ਕਰੋ।
ਜੀ।
ਜੇ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਨੂੰ ਕੁਛ ਨਹੀਂ ਪੁੱਛਾਂਗੇ ਵੀ ਤੁਹਾਨੂੰ ਕਿੱਥੋਂ ਤੁਸੀਂ ਨਸ਼ਾ ਲਿਆਉਂਦੇ ਆ, ਕਿੱਥੋਂ ਤੁਸੀਂ ਪੀਂਦੇ ਆ, ਉਹਦਾ ਕੋਈ ਮਤਲਬ ਨਹੀਂ, ਉਹ ਆ ਕੇ ਠੀਕ ਹੋਣ।
ਜੀ।
ਤਾਂ ਜੋ ਆ ਜਿਹੜੇ ਇਨਸੀਡੈਂਟ ਇਦਾਂ ਦੇ ਹੋ ਰਹੇ ਆ, ਉਹ ਫਿਰ ਘੱਟ ਹੋਣਗੇ ਉਹ।
ਜੀ, ਜੀ।
ਸਰ, ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਪਿੰਡਾਂ 'ਚ ਨਾਂ ਦਿੱਤੇ ਗਏ ਨੇ, ਇਹ ਨਸ਼ਾ ਵੇਚਦੇ ਨੇ, ਉਹਨਾਂ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾਵੇਗੀ?
ਵੇਖੋ, ਉਹਨਾਂ ਦੇ ਖਿਲਾਫ ਅਸੀਂ ਬਹੁਤ ਸਖਤ ਜਿਹੜਾ FIR ਦਰਜ ਕੀਤੀ, ਅਸੀਂ ਮਰਡਰ ਦੀ FIR ਦਰਜ ਕੀਤੀ ਉਹਨਾਂ ਤੇ, ਕਿ ਉਹਨਾਂ ਨੇ ਇੱਕ ਡਰੱਗ ਦੇ ਕੇ ਬੰਦੇ ਨੂੰ ਜਿਹੜੀ ਡੈਥ ਹੋਈ ਹੈ, ਸੋ ਉਹਨਾਂ ਦੇ ਖਿਲਾਫ ਤੇ ਸਾਡੀ ਕਾਰਵਾਈ ਬਿਲਕੁਲ ਸਖਤ ਹੈ।